ਇਹ ਮਤਲਬ ਵੈਸੇ ਤਾਂ ਮੈਂ ਪੰਜਾਬ ਦਾ ਹੋਮ ਮਿਨਿਸਟਰ ਹਾਂ ਪਰ ਸਾਡੇ ਘਰ ਚ ਹੋਮ ਮਿਨਿਸਟਰ ਕੌਣ ਹੈ ਤੁਸੀਂ ਇਹ ਹੀ ਪੁੱਛਦੇ ਹੋ ਨਾ ਹਾਂਜੀ ਸਰ ਮੈਨੂੰ ਪਹਿਲਾਂ ਵੀ ਕਿਸੇ ਨੇ ਪੁੱਛਿਆ ਸੀ ਕਹਿੰਦੇ ਬਾਹਰ ਤਾਂ ਬੜੀ ਟੌਰ ਹੈ ਬਾਹਰ ਤਾਂ ਬੜੇ ਵੱਲੇ ਵੱਲੇ ਆ ਇੱਜ਼ਤ ਹੈ ਜੋ ਘਰੇ ਜਾਨੇ ਇੱਜ਼ਤ ਦਾ ਵਾਦਾ ਵਾਦਾ ਕਟਾ ਕੋਈ ਮਹਿਸੂਸ ਕਰਦੇ ਹੋ ਮੈਂ ਕਹਾਂ ਜੀ ਜਿਹਨੇ ਦੁਨੀਆਦਾਰੀ ਚੱਲਦੀ ਉਹਵੇਂ ਹੀ ਅਸੀਂ ਆ ਆਮ ਘਰਾਂ ਚ ਉੱਠੇ ਹੋਏ ਆ ਜੀ ਆਮ ਲੋਕ ਕਮਾਂਗੂ ਰਹਨੇ ਆ ਆਮ ਜ਼ਿੰਦਗੀ ਹੈ ਕੋਈ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਪੈਦਾ ਨਹੀਂ ਹੋਏ ਮਿਹਨਤਾਂ ਕਰਕੇ ਖੇਤੀਆਂ ਕਰਕੇ ਦਸਵੀਂ ਸਾਈਕਲ ਤੇ ਫਿਰ ਬਾਅਦ ਮੈਂ ਵੀ ਬੀਕਾਮ ਚ ਦਾਖਲਾ ਲਿਆ ਉਹ バス ਦੀ ਛੱਤ ਤੇ ਕੋਈ ਸਟੂਡੈਂਟਾਂ ਦਾ ਚੜ ਨਹੀਂ ਦਿੰਦੇ ਅੰਦਰ ਤਾਂ ਕਹਿੰਦੇ ਨਾ ਛੱਤ ਤੇ ਚਲੋ ਸੋ ਉਸ ਤੋਂ ਬਾਅਦ ਜ਼ਿੰਮੇਵਾਰੀ ਐਸ ਲੈਵਲ ਦੀ ਆ ਗਈ ਕਿ ਜਿਹੜਾ ਮੁੱਖ ਮੰਤਰੀ ਦਾ ਉਹਦਾ ਬਹੁਤ ਵੱਡਾ ਸਟੇਟ ਦਾ ਹੈ ਇੱਕ ਬਹੁਤ ਵੱਡੀ ਤੇ ਸੈਂਟੀਮੈਂਟਲ ਤੇ ਜਜ਼ਬਾਤੀ ਸਟੇਟ ਹੈ ਸਾਡੀ ਸਾਡੇ 3 ਕਰੋੜ ਦੰਦਾ ਉਹਨਾਂ ਦਾ ਕਸਟੋਡੀਅਨ ਬਣਨਾ ਫਿਰ ਉਹਨਾਂ ਨੂੰ ਹਰ ਇੱਕ ਨੂੰ ਖੁਸ਼ ਰੱਖਣਾ ਬੜਾ ਔਖਾ ਕੰਮ ਹੈ ਪਰ ਉਹ ਕਹਿੰਦੇ ਹਨ ਕਿ ਜਿਹੜਾ ਚੁੰਝ ਦਿੰਦਾ ਹੈ ਉਹ ਚੋਗਾ ਵੀ ਦਿੰਦਾ ਹੈ ਜਿਹੜਾ ਕੋਈ ਪ੍ਰਮਾਤਮਾ ਜੇ ਕੋਈ ਅਹੁਦਾ ਦਿੰਦਾ ਹੈ ਤਾਂ ਉਹਨੂੰ ਨਿਭਾਉਣ ਦਾ ਸਮਤ ਵਿਧੀ ਵਿਧਾਨ ਵੀ ਦਿੰਦਾ ਨਾਲ ਮੈਂ ਨਹੀਂ ਕਿਸੇ ਤੋਂ ਕੰਮ ਲੈਂਦਾ ਉਹ ਕਿਸੇ ਦੀ ਡਿਊਟੀ ਲਾਉਂਦਾ ਆਪ ਤਾਂ ਦੇਖੋ ਰੱਬ ਨੇ ਆਪ ਤਾਂ ਆਉਣਾ ਨਹੀਂ ਕਿਸੇ ਨਾ ਕਿਸੇ ਬੰਦੇ ਦੇ ਵਿੱਚ ਦੀ ਹੋਈ ਕੋਈ ਕੰਮ ਕਰਾਉਂਦਾ ਸੋ ਜੋ ਇੱਜ਼ਤ ਮਾਨ ਕਰ ਬਣਿਆ ਹੋਇਆ ਮੈਂ ਤਾਂ ਇਹੀ ਕਹਣਾ ਉਹਨਾਂ ਘਰੇ ਜਾ ਕੇ ਵੀ ਸ਼ੀਸ਼ੇ ਮੂਰੇ ਖੜਕੇ ਵੀ ਕਿ ਜਿੰਨੀ ਕਿ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੈ ਇੰਨੀ ਕੁ ਬਣੀ ਰਹੇ ਤਾਂ ਮੈਂ ਬਦੇ ਨਾ ਪਰ ਘਟੇ ਨਾ ਪਰ ਹਾਂ ਤੁਹਾਡਾ ਸਵਾਲ ਜਿਹੜਾ ਉਹ ਇਹ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ ਠੀਕ ਹੈ ਨਾ ਉਹ ਤਾਂ ਘਰ ਤੋਂ ਪਹਿਲੀ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ ਉਹਦੇ ਮੈਂ ਕਹ ਦਿੰਨਾ ਵੀ ਭਾਈ ਕਰੇ ਆਗੇ ਹੁਣ ਆਪਾਂ ਤੇ ਆਪਣੇ ਆਪਣਾ ਵੀ ਗੱਲ ਕਰ ਲੈਣਾ ਵੀ ਕਰੇ ਆਗੇ ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ ਹੈ ਨਾ ਹੁਣ ਤਾਂ ਜੋ ਕਈ ਵਾਰੀ ਬਾਹਰ ਇੱਕ ਵਾਰ ਮੈਂ ਕਿਸੇ ਫੰਕਸ਼ਨ ਤੇ ਗਿਆ ਬੜਾ ਜਮੀਅਤ ਬੈਠੇ ਆ ਮਹਾਨ ਇੱਜ਼ਤ ਸਾਰੇ ਪਾਸੇ ਸਲੂਟ ਸਾਰੇ ਤੇ ਬਟ ਸਟੂਡੈਂਟ ਵੀ ਕਹਾਂ ਸਰ ਯੂ ਆਰ ਜੀਨੀਅਸ ਫਰੋਂ ਅਤਮਕਾ ਚਲੋ ਤਾਰੀਫ ਰਿਕ ਨੂੰ ਚੰਗੀ ਲੱਗਦੀ ਹੈ ਅੱਧੇ ਘੰਟੇ ਬਾਅਦ ਮੈਂ ਕਰ ਹੀ ਗਿਆ ਜਾਨ ਸਰ ਪਹਿਲਾ ਡਾਇਲੋਗ ਸੀ ਤੁਹਾਨੂੰ ਅਕਲ ਨਹੀਂ ਆ ਸਕਦੀ ਮੈਂ ਕਹਿਆ ਯਾਰ ਮੈਂ ਸੋਚ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀਨੀਅਸ ਕਹੀ ਜਾਂਦੇ ਸੀ ਲੋਕ ਮੈਂ ਕੀ ਹੋ ਗਿਆ ਤੌਲੀਆ ਦੇਖੋ ਕਿੱਥੇ ਸਿੱਟ ਕੇ ਗਏ ਹਾਂ ਤੌਲੀਏ ਇਸ ਧਰਨ ਦੇ ਜਿਹੜੇ ਹੈ ਉਹ ਚੱਪਲਾਂ ਦੇਖੋ ਕਿੱਥੇ ਪਈਆਂ ਨੇ ਜੀ ਕੋਈ ਗੱਲ ਨਹੀਂ ਅੱਗੇ ਤੋਂ ਤਦ ਤੱਕ ਤੌਲੀ ਹੁਣ ਤਗੜੀ ਤਰਗਾ ਕਰਾਂਗੇ ਸੋ ਇਹ ਤਾਂ ਯੂਨੀਵਰਸਲ ਟਰੁਥ ਹੈ ਔਰ ਅੱਜ ਵਿਮਨ ਦੇ ਹੈ ਕੁਛ ਬੋਲ ਵੀ ਨਹੀਂ ਸਾਡੇ ਭਾਈ ਥੋੜਾ ਦੇਣਾ ਅੱਜ ਨੂੰ ਨਾ ਠੀਕ ਹੈ ਨਾ ਸੋ ਪਰ ਇਹ ਵੀ ਗੱਡੀ ਦੇ ਦੋ ਪਹੀਏ ਨੇ ਗ੍ਰਸਤੀ ਜੀਵਨ ਜਿਹੜਾ ਹੈ ਪਹੀਏ ਦੋਨੇ ਹੀ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਹੈ ਨਹੀਂ ਤਾਂ ਫਿਰ ਜੇ ਇੱਕ ਪਹੀਆ ਖਰਾਬ ਹੋਵੇ ਜਾਂ ਅਲਾਈਨਮੈਂਟ ਆਊਟ ਹੋਵੇ ਜਾਂ ਫਿਰ ਗੱਡੀ ਨਹੀਂ ਚੱਲਦੀ ਫਿਰ ਸੋ ਉਹ ਕਹਿੰਦੇ ਸੀ ਓਬਾਮੇ ਨੇ ਵੀ ਕਿਹਾ ਸੀ ਜਦੋਂ ਉਹ ਪ੍ਰਸ਼ਟਪਤੀ ਸੀ ਕਿ ਸਾਰੀ ਦੁਨੀਆ ਮੈਨੂੰ ਡਰਦੀ ਹੈ ਕਹਿੰਦਾ ਮੈਂ ਮਸ਼ੈਲ ਓਬਾਮਾ ਤੋਂ ਡਰਦਾ ਹੈ ਨਾ ਪਤਾ ਨਹੀਂ ਕੀ ਰੋਗ ਜਾਂ ਹੁੰਦਾ ਇਹ ਨਾ ਕੁਝ ਕਹਿੰਨੀ ਹਾਂ ਸਾਨੂੰ ਤੁਸੀਂ ਉਹ ਡੱਡਾ ਦਰ ਮੇਰਾ ਇੱਕ ਦੋਸਤ ਹੈ ਉਹ ਪਿੰਡ ਹੈ ਉਹ ਕਹਿੰਦਾ ਬਾਈ ਜੀ ਗੱਲ ਪੁੱਛਣੀ ਸੀ ਮੈਂ ਕੀ ਕਹਿੰਦੇ ਮੈਂ ਅਮਰੀਕਾ ਵਾਲੀ ਤੇ ਰੋ ਬਹੁਤ ਮਾਰਦਾ ਮੈਂ ਕਿਹਾ ਅੱਛਾ ਕਹਿੰਦਾ ਜੇ ਨੂਨ ਮਿਰਚ ਘੱਟ ਹੋਵੇ ਮੈਂ ਥਾਲੀ ਭਗਾ ਕੇ ਮਾਰ ਦਾਂ ਕਹਿੰਦਾ ਮੈਂ ਕਿਹਾ ਅੱਛਾ ਕਹਿੰਦਾ ਜੀ ਮੈਂ ਤਾਰ ਦੂਰ ਪੀ ਕੇ ਆ ਜਾਾਂ ਕਹਿੰਦਾ ਫਿਰ ਜੁਰਾਬਾਂ ਜੁਰੂਬਾਂ ਉਹੀ ਲਾਉਂਦੀਆਂ ਮੇਰੀਆਂ ਹੈਨਾ ਮੈਂ ਕਿਹਾ ਅੱਛਾ ਕਹਿੰਦਾ ਵੀ ਜੇ ਉਹ ਕੁਝ ਕਹਦੇ ਆ ਲੈ ਆਉਣਾ ਮੈਂ ਮੈਂ ਐ ਲੈ ਆਉਂਦਾ ਹਜੇ ਨਹੀਂ ਟਾਈਮ ਹੈਗਾ ਜੀ ਮੈਂ ਲਮ ਕਹਿੰਦਾ ਮੈਂ ਉਹਦੀ ਕੋਈ ਨਹੀਂ ਮੰਨਦਾ ਗੱਲ ਮੈਂ ਕਿਹਾ ਅੱਛਾ ਫੇਰ ਤੂੰ ਪੁੱਛਣਾ ਕੀ ਚਾਹੁੰਦਾ ਕਹਿੰਦਾ ਯਾਰ ਡਰ ਵੀ ਮੈਨੂੰ ਹੀ ਲੱਗਦਾ ਉਹ ਤੂੰ ਕਹਿੰਦਾ ਨੇ ਕੁਝ ਕਹਿੰਦੀ ਨਹੀਂ ਮੈਂ ਕਿਹਾ ਵੀ ਤਾਂ ਕੁਦਰਤ ਵੱਲੋਂ ਨਾ ਕੋਈ ਸੈਂਸ ਪਾਈ ਹੋਈ ਹੈ ਸੋ ਭਾਈ ਬਚਾਈ ਰੋਏ ਬਸ ਜਿਉਂਦੀਆਂ ਬਸਦੀਆਂ ਰੋ ਕਿਉਂਕਿ ਤੁਸੀਂ ਜਗ ਜੰਨ ਨਹੀਂ ਆਓ ਤੁਸੀਂ ਬਹੁਤ ਕੁਝ ਦੇਖਣਾ ਹੁੰਦਾ ਤੁਸੀਂ ਕਿਉਂਕਿ ਅਸੀਂ ਤਾਂ ਸਾਡੀ ਤਾਂ ਘਰੋਂ ਬਾਹਰ ਜਦੋਂ ਜਾਂਦੇ ਸਾਡੀ ਤਾਂ ਆਊਟਿੰਗ ਹੋ ਜਾਂਦੀ ਹੈ ਤੁਹਾਡਾ ਹਰ ਵਕਤ ਘਰੇ ਹੀ ਰਹਿਣਾ ਫਿਰ ਅੱਗੇ ਗਰ ਗ੍ਰਸਤੀ ਨੂੰ ਸੰਭਾਲਣਾ ਬੱਚਿਆਂ ਨਾਲ ਜਾਂ ਕੌਣ ਆਉਂਦਾ ਕਰੇ ਕੀ ਉਹ ਕਹਿੰਦੇ ਆ ਨਾ ਕਿ ਘਰ ਤਾਂ बन ਜਾਂਦਾ ਪਰ ਉਸ ਘਰ ਨੂੰ asli ਘਰ ਜਿਹੜਾ ਉਹ ਲੇਡੀ ਬਣਾਉਂਦੀ ਹੈ ਕਿ ਨਹੀਂ ਤਾਂ ਬੁਆਏਜ ਹੋਸਟਲ ਦਾ ਜਿਹੜਾ ਹਾਲ ਹੁੰਦਾ ਉਹੀ ਸੇਮ ਹੁੰਦਾ ਹੈ ਵੀ ਕੋਈ ਕਿਤੇ ਚੀਜ਼ ਪਈ ਹੈ ਕੋਈ ਕਿਤੇ ਚੀਜ਼ ਪਈ ਹੈ ਸੋ ਇਹ ਪਰਮਾਤਮਾ ਨੇ ਤੁਹਾਨੂੰ ਗੁਣ ਦਿੱਤਾ ਹੈ ਹਾਂ ਮੈਨੂੰ ਇੱਕ ਥੋੜਾ ਜਿਹਾ ਫਾਇਦਾ ਹੈ ਕਿ ਜਿਹੜੀ ਮੇਰੀ ਵਾਈਫ ਹੈ ਡਾਕਟਰ ਹੈ ਐਮਬੀਬੀਐਸ ਹੈ ਤੇ ਪੜੀ ਲਿਖੀ ਹੈ ਤੱਪ ਕਰਕੇ ਥੋੜਾ ਬਹੁਤ ਅੰਗਰੇਜ਼ੀ ਦੀ ਝਟਕ ਲੈਂਦੀ ਹੈ ਹੋਰ ਤਾਂ ਕੀ ਹੈ ਹਨਾ ਉਹ ਗਾ ਉਹ ਤਾਂ ਸੇਮ ਹੀ ਨੇ ਨਾ ਗੱਲਾਂ ਦਾ ਸੇਮ ਹੀ ਨੇ ਸੋ ਪਰ ਰਹਿਣਾ ਵੀ ਇਦਾਂ ਹੀ ਚਾਹੀਦਾ ਫਿਰ ਸਮਾਜ ਦਾ ਅਸੀਂ ਹਿੱਸਾ ਤਾਂ ਸਮਾਜ ਦਾ ਜੋ ਸਮਾਜ ਨਾ ਹੁੰਦਾ ਜੋ ਜਿਵੇਂ ਸਮਾਜ ਰਹਿੰਦਾ ਉਵੇਂ ਹੀ ਅਸੀਂ ਰਹਿਨੇ ਆ ਕੋਈ ਅਸੀ ਗੱਲ ਨਹੀਂ ਪਰ ਹਾਂ ਵਿਸ਼ਵਾਸ ਪਿਆਰ ਇੱਕ ਦੂਜੇ ਨੂੰ ਸਮਝਣਾ ਔਰ ਇੱਕ ਦੂਜੇ ਦੀਆਂ ਉਮੀਦਾਂ ਤੇ ਪੂਰਾ ਉਤਰਨਾ ਇਹ ਜਿਹੜਾ ਮੰਤਰ ਉਹ ਵਸਦੇ ਕਰਾਂ ਦੀ ਨਿਸ਼ਾਨੀ ਹੈ ਜੀ ਔਰ ਹਮੇਸ਼ਾ ਕਰ ਮੈਂ ਤਾਂ ਇਹ ਕਹਣਾ ਕਿ ਪੰਜਾਬ ਦੇ ਘਰ ਵਸਦੇ ਰਹਿਣ ਹੱਸਦੇ ਰਹਿਣ ਔਰ ਸਾਡਾ ਪੰਜਾਬ ਤਰੱਕਿਆ ਕਰਦਾ